ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸਭ ਠੀਕ ਠਾਕ ਹੋ? ਤੇ ਹਾਂਜੀ, ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ ਤੇ ਮਤਲਬ ਸੁਣਨ ਵਾਲੀ ਵੀਡੀਓ ਤੇ, ਸੋ ਸਾਰੇ ਕਿਰਪਾ ਕਰਕੇ ਧਿਆਨ ਨਾਲ ਸੁਣ ਲਿਓ। ਸੋ ਮੇਰੇ ਕੋਲ ਜਿਵੇਂ ਪ੍ਰੋਡਕਟ ਹੈ hair growth oil, grey hair control oil, ਇਸ ਤੋਂ ਬਿਨਾਂ ਸ਼ੈਂਪੂ ਹੈ, ਸਿਰਮ ਹੈ, ਕੰਡੀਸ਼ਨਰ ਹੈ, ਹਨਾ, ਤੇ ਇੱਕ ਬੀਅਰਡ ਦਾ ਸ਼ੈਂਪੂ ਹੈ, ਠੀਕ ਹੈ ਜੀ। ਤੇ ਇਹ ਪ੍ਰੋਡਕਟਾਂ ਦਾ ਕੀ ਕੰਮ ਹੈ? ਜਿਵੇਂ ਕਿ ਤੁਹਾਡੇ ਵਾਲ ਝੜਦੇ ਹੋਣ, ਟੁੱਟਦੇ ਹੋਣ, ਗੰਜਾਪਣ ਹੋ ਗਿਆ ਹੋਵੇ, ਤੁਸੀਂ ਕੋਈ ਵਾਲਾਂ ਦੇ ਉੱਪਰ ਕੈਮੀਕਲ ਯੂਜ਼ ਕਰਵਾਇਆ, ਉਸ ਤੋਂ ਬਾਅਦ ਤੁਹਾਡੇ ਵਾਲ ਝੜਨ ਟੁੱਟਣ ਲੱਗ ਗਏ, ਜਾਂ ਫਿਰ ਵਾਲਾਂ 'ਚ ਕੀੜਾ ਲੱਗ ਗਿਆ, ਕੋਈ ਮੇਲ ਜਾਂ ਫੀਮੇਲ ਹੋਵੇ, ਕੋਈ ਵੀ ਹੋਵੇ, ਤੁਸੀਂ ਇਸ ਆਇਲ ਨੂੰ ਆਪਣੀ ਪ੍ਰੋਬਲਮ ਲਈ ਯੂਜ਼ ਕਰ ਸਕਦੇ ਹੋ। ਤੇ ਇਹਦਾ ਰਿਜ਼ਲਟ ਲਗਭਗ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਰਿਜ਼ਲਟ ਆਉਂਦਾ ਕੰਡੀਸ਼ਨ ਦੇ ਹਿਸਾਬ ਨਾਲ। ਮੰਨ ਲਓ ਪ੍ਰੋਬਲਮ ਬਹੁਤ ਜ਼ਿਆਦੀ ਹੈ ਤਾਂ ਟਾਈਮ ਵੀ ਲੱਗ ਜਾਂਦਾ ਰਿਜ਼ਲਟ ਆਉਣ ਨੂੰ। ਜੇ ਆਪਣੀ ਪ੍ਰੋਬਲਮ ਅਜੇ ਜ਼ਿਆਦਾ ਨਹੀਂ ਹੈ ਤਾਂ ਰਿਜ਼ਲਟ ਛੇਤੀ ਵੀ ਆਉਂਦਾ ਹੈ। ਹੁਣ ਕੁਝ ਬੰਦਿਆਂ ਨੂੰ ਰਿਜ਼ਲਟ ਆ ਜਾਂਦਾ ਹੈ 10 ਦਿਨਾਂ 'ਚ ਵੀ ਆਉਂਦਾ, ਕਿਸੇ ਨੂੰ 3-4 ਮਹੀਨੇ ਵੀ ਲੱਗ ਜਾਂਦੇ। ਗੱਲ ਉਹੀ ਹੁੰਦਾ ਕਿ ਜਿੱਥੇ ਪ੍ਰੋਬਲਮ ਜ਼ਿਆਦਾ ਉੱਥੇ ਟਾਈਮ ਹੀ ਲੱਗ ਜਾਂਦਾ ਰਿਜ਼ਲਟ ਆਉਣ ਤੇ। ਮੇਨ ਗੱਲ ਉਹੀ ਹੁੰਦੀ ਹੈ ਕਿ ਗੱਲ ਡਿਪੈਂਡ ਕਰਦੀ ਹੈ ਆਪਣੀ ਕੰਡੀਸ਼ਨ ਕੀ ਹੈ। ਤੇ ਕਈ ਵਾਰ ਕਿਸੇ ਕਿਸੇ ਦੇ ਉੱਤੇ ਰਿਜ਼ਲਟ ਨਹੀਂ ਵੀ ਆਉਂਦਾ। ਹੁਣ ਰੱਬ ਜਾਣੇ ਜਿਹਨੇ ਯੂਜ਼ ਕੀਤਾ ਉਹਦੇ ਉੱਤੇ ਰਿਜ਼ਲਟ ਕਿਉਂ ਨਹੀਂ ਆਇਆ, ਵੀ ਸਾਡੀ ਚੀਜ਼ ਨੇ ਉੱਥੇ ਕੰਮ ਨਹੀਂ ਕੀਤਾ ਜਾਂ ਕੰਡੀਸ਼ਨ ਬਹੁਤ ਖਰਾਬ ਸੀ, ਜਾਂ ਕਈ ਵਾਰ ਟਾਈਮ ਲੱਗਦਾ, ਬੰਦਾ ਲੰਮਾ ਟਾਈਮ ਯੂਜ਼ ਨਹੀਂ ਕਰਦਾ, ਇਹ ਵੀ ਗੱਲ ਹੋ ਜਾਂਦੀ ਹੈ। ਤੇ ਕੁਝ ਵੀ ਹੋ ਸਕਦਾ, ਕਿਉਂਕਿ ਹੁਣ ਇਹ ਵੀ ਕੋਈ ਜਾਦੂ ਸ਼ਕਤੀ ਨਹੀਂ ਹੈ, ਹਨਾ। ਮੈਂ ਤਾਂ ਆਪ ਆਪਦੇ ਬਹੁਤ ਵੀਡੀਓ ਅੱਗੇ ਵੀ ਪਾਈਆਂ, ਮੈਂ ਸਿੱਧਾ ਕਹਿੰਦਾ ਦੇਖੋ ਜੀ, ਨਾਲੇ ਮੇਰੇ ਕੋਲ ਕੋਈ ਗਰੰਟੀ ਨਹੀਂ ਇਹਦੀ। ਬਾਕੀ ਮੈਂ ਅਜੇ ਤੱਕ ਦੁਨੀਆ 'ਚ ਇਹ ਚੀਜ਼ ਐਵੇਂ ਦਾ ਕੋਈ ਪ੍ਰੋਡਕਟ ਨਹੀਂ ਵੇਖਿਆ ਜਿਹੜਾ ਤੁਹਾਨੂੰ ਕੋਈ ਗਰੰਟੀ ਦੇਵੇ। ਬਾਕੀ ਜਿੱਥੋਂ ਤੁਹਾਨੂੰ ਕੋਈ ਗਰੰਟੀ ਮਿਲ ਰਹੀ ਹੈ ਤੁਸੀਂ ਉੱਥੋਂ ਹੀ ਲੈ ਸਕਦੇ ਹੋ ਜੀ, ਸਦਕੇ ਲਵੋ। ਮੈਂ ਨਹੀਂ ਕਿਸੇ ਨੂੰ ਕਹਿੰਦਾ ਵੀ ਤੁਸੀਂ ਮੇਰੇ ਤੋਂ ਹੀ ਲਵੋ। ਮੇਰੇ ਕੋਲ ਜੋ ਹੈ ਮੈਂ ਹਰ ਇੱਕ ਚੀਜ਼ ਆਪਣੀ ਵੀਡੀਓ ਇੱਥੇ ਸ਼ੇਅਰ ਕੀਤੀ ਹੋਈ ਹੈ। ਇਹਦਾ ਰਿਜ਼ਲਟ ਹੈ, ਕੋਈ ਵੀ ਪ੍ਰੋਡਕਟ ਉਹਦਾ ਰਿਜ਼ਲਟ ਤੁਹਾਨੂੰ ਯੂਜ਼ ਕਰਕੇ ਹੀ ਪਤਾ ਚੱਲਦਾ। ਜਦੋਂ ਆਪਾਂ ਕੋਈ ਪ੍ਰੋਡਕਟ ਆਪਣੇ ਉੱਪਰ ਅਪਲਾਈ ਕਰਾਂਗੇ ਉਦੋਂ ਪਤਾ ਲੱਗਦਾ ਕਿ ਕੀ ਰਿਜ਼ਲਟ ਆ ਰਿਹਾ ਹੈ। ਹਰ ਬੰਦੇ ਉੱਤੇ ਵੱਖਰਾ ਵੱਖਰਾ ਰਿਜ਼ਲਟ ਹੈ, ਕਿਸੇ ਨੂੰ ਬੜੀ ਛੇਤੀ ਰਿਜ਼ਲਟ ਮਿਲ ਜਾਂਦਾ, ਕਿਸੇ ਨੂੰ ਬੜਾ ਸਲੋ ਮਿਲਦਾ ਤੇ ਕਿਸੇ ਨੂੰ ਮਿਲਦਾ ਹੀ ਨਹੀਂ। ਹੁਣ ਰੱਬ ਜਾਣੇ ਕਿਉਂ ਨਹੀਂ ਮਿਲਿਆ। ਤੇ ਕਈ ਵਾਰ ਵਾਧੂ ਹੁੰਦੇ ਹੁਣ ਜਿਹੜੇ ਸਹੀ ਤਰ੍ਹਾਂ ਲਾਉਂਦੇ ਨਹੀਂ ਜਾਂ ਜਿਨ੍ਹਾਂ ਨੂੰ ਰਿਜ਼ਲਟ ਨਹੀਂ ਆਉਂਦਾ, ਵਾਧੂ ਮੈਸੇਜ ਕਰਦੇ ਆ ਜਾਂ ਕੁਝ ਵੀ ਹੈ ਵੀ ਠੱਗੀ ਮਾਰਦੇ ਜੇ, ਸਾਡੇ ਪੈਸੇ ਡੁੱਬ ਗਏ, ਇਹ ਉਹ ਫਲਾਣਾ ਢਮਕਾਣਾ। ਹੁਣ ਵੀ ਜਿੰਨੀਆਂ ਗੱਲਾਂ ਓਨੇ ਮੂੰਹ ਫਿਰ ਹੋ ਜਾਂਦੇ ਆ। ਹੁਣ ਕਈ ਵਾਰ ਕੀ ਹੁਣ ਇਹ ਚੀਜ਼ ਇੱਕ ਮਹੀਨਾ ਚੱਲਦੀ, ਹੁਣ ਕੁਛ ਬੰਦੇ ਚਲਾਉਂਦੇ 4-4 ਮਹੀਨੇ ਇਹਨੂੰ, ਰਿਜ਼ਲਟ ਕਿੱਥੋਂ ਹੋਵੇ। ਤੇ ਹੋ ਸਕਦਾ ਕਈਆਂ ਦੇ ਉੱਤੇ ਇਹ ਚੀਜ਼ ਕੰਮ ਨਹੀਂ ਵੀ ਕਰਦੀ, ਇਹ ਵੀ ਹੁਣ ਕੀ ਕਹਿ ਸਕਦੇ ਆਪਾਂ, ਹਨਾ। ਬਾਕੀ ਮੈਨੂੰ ਤਾਂ ਇਹ ਹੁੰਦਾ ਵੀ ਜਿਹੜਾ ਵੀ ਕੋਈ ਯੂਜ਼ ਕਰ ਰਿਹਾ ਉਹਨੂੰ ਵਧੀਆ ਰਿਜ਼ਲਟ ਮਿਲੇ, ਵਧੀਆ। ਤੇ ਦੂਜਾ ਇਸ ਤੋਂ ਬਿਨਾਂ ਆਪਣੇ ਕੋਲ ਇਹ ਹੈਗਾ ਕਿ ਗ੍ਰੇ ਹੇਅਰ ਕੰਟਰੋਲ। ਇਹਦਾ ਮਤਲਬ ਹੈ ਗ੍ਰੇ ਹੇਅਰ ਕੰਟਰੋਲ ਵੀ ਜਿਹੜੇ ਇੱਕਦਮ ਛੇਤੀ ਛੇਤੀ ਚਿੱਟੇ ਵਾਲ ਹੋਣ ਲੱਗ ਜਾਂਦੇ ਨਾ, ਉਹਨੂੰ ਕੰਟਰੋਲ ਕਰੇਗਾ, ਉਹਦੀ ਸਪੀਡ ਨੂੰ ਕੰਟਰੋਲ ਕਰੇਗਾ। ਜੇ ਤਾਂ ਤੁਹਾਡੀ ਛੋਟੀ ਉਮਰ 'ਚ ਚਿੱਟੇ ਹੋਏ ਤਾਂ ਰੱਬ ਸੁੱਖ ਰੱਖੇ, ਉਹ ਰਿਕਵਰ ਵੀ ਹੋ ਜਾਂਦੇ ਆ। ਬਾਕੀ ਉਮਰ ਦੇ ਹਿਸਾਬ ਨਾਲ ਚਿੱਟੇ ਆਉਣੇ ਹੀ ਆਉਣੇ ਆ। ਹੁਣ ਮੇਰੇ ਵੀ ਦਾੜ੍ਹੀ 'ਚ ਵੀ 8-10 ਵਾਲ ਚਿੱਟੇ ਹੈਗੇ ਆ, ਸਿਰ 'ਚ ਵੀ ਮੇਰੇ 15-20 ਚਿੱਟੇ ਵਾਲ ਹੈਗੇ ਆ।
ਪਰ ਜਿਹੜੇ ਹੁਣ ਉਮਰ ਦੇ ਹਿਸਾਬ ਨਾਲ ਚਿੱਟੇ ਵਾਲ ਆਉਣੇ ਆ, ਉਹ ਤਾਂ ਆਉਣੇ ਹੀ ਆਉਣੇ ਆ। ਇਹ ਜਿਹੜੇ ਵਾਲ ਚਿੱਟੇ ਹੋ ਗਏ, ਹੁਣ ਕੁਝ ਬੰਦੇ ਯੂਜ਼ ਕਰ ਰਹੇ, ਕਹਿੰਦੇ ਯਾਰ 10 ਦਿਨ ਹੋ ਗਏ, ਮਹੀਨਾ ਹੋ ਗਿਆ, ਸਾਡੇ ਚਿੱਟੇ ਵਾਲ ਨਹੀਂ। ਮੈਂ ਕਿਤੇ ਨਹੀਂ ਕਿਹਾ ਵੀ ਤੁਹਾਡੇ ਚਿੱਟੇ ਵਾਲ ਕਾਲੇ ਕਰ ਦੂਗਾ। ਹਾਲਾਂਕਿ ਜੋ ਮੇਰੇ ਰਿਜ਼ਲਟ ਆਉਂਦੇ ਮੈਂ ਸ਼ੇਅਰ ਕਰਦਾ, ਜੋ ਯੂਜ਼ ਕਰਦੇ ਆ, ਜੋ ਉਹਨਾਂ ਦਾ ਰਿਜ਼ਲਟ ਆਉਂਦਾ ਉਹ ਮੈਂ ਉਹੀ ਸ਼ੇਅਰ ਕਰਦਾ। ਇਹਦਾ ਕੰਮ ਹੈ ਗ੍ਰੇ ਹੇਅਰ ਕੰਟਰੋਲ, ਵੀ ਮਤਲਬ ਜਿਹੜੇ ਬੜੇ ਤੇਜ਼ੀ ਨਾਲ ਵੱਧ ਰਹੇ ਆ ਨਾ, ਉਹਦੀ ਸਪੀਡ ਨੂੰ ਕੰਟਰੋਲ ਕਰਨਾ। ਜੇ ਤੁਸੀਂ ਦੇਖੀ ਜਾਓ ਯਾਰ ਆਹ ਚਿੱਟੇ ਵਾਲ ਨੇ ਇੱਥੇ ਚਿੱਟੇ, ਉਹ ਤਾਂ ਚਿੱਟੇ ਰਹਿਣਗੇ ਜੀ। ਬਾਕੀ ਜੇ ਤੁਸੀਂ ਲੰਮਾ ਸਮਾਂ ਯੂਜ਼ ਕਰੋ, ਜੇ ਰੱਬ ਸੁੱਖ ਰੱਖੇ, ਰੱਬ ਨੇ ਮਿਹਰ ਕੀਤੀ, ਤੁਹਾਡੇ ਚਿੱਟੇ ਵਾਲਾਂ ਤੇ ਵੀ ਤੁਹਾਨੂੰ ਰਿਜ਼ਲਟ ਮਿਲੂਗਾ, ਪਰ ਟਾਈਮ ਲੰਮਾ ਲੱਗੂਗਾ। ਗੱਲ ਉਹੀ ਹੈ ਵੀ ਇੰਨਾ ਕੋਈ ਸਬਰ ਨਹੀਂ ਕਰਦਾ। ਸੋ ਬਾਕੀ ਹਰ ਇੱਕ ਚੀਜ਼ ਤੇ ਮੈਂ ਵੀਡੀਓ ਪਾਈਆਂ ਹੋਈਆਂ ਮੇਰੀਆਂ ਉੱਤੇ, ਇਹ ਜਿਹੜੀਆਂ ਹਾਈਲਾਈਟਸ ਹੁੰਦੇ ਉੱਤੇ ਹਰ ਇੱਕ ਵੀਡੀਓ ਮੈਂ ਟੈਗ ਕੀਤੀ ਵੀ ਹੋਈ ਹੈ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਸੋ ਬਾਕੀ ਜੇ ਕਿਸੇ ਸੱਜਣ ਨੂੰ ਰਿਜ਼ਲਟ ਨਹੀਂ ਵੀ ਆਉਂਦਾ ਹੁੰਦਾ, ਪਲੀਜ਼ ਸਾਨੂੰ ਦੱਸਿਆ ਵੀ ਕਰੋ। ਹੁਣ ਕੁਝ ਬੰਦੇ ਯੂਜ਼ ਕਰਤਾ, ਇੱਕ ਲਾਈ, ਉਦੋਂ ਬਾਅਦ ਲਾਈ ਨਹੀਂ, ਸਾਨੂੰ ਦੱਸਿਆ ਹੀ ਨਹੀਂ, ਪੁੱਛਿਆ ਹੀ ਨਹੀਂ, ਬਾਅਦ ਚ ਮੈਸੇਜ ਕਰਦੇ ਵੀ ਅਸੀਂ ਤਾਂ ਲਾਇਆ ਸੀ, ਸਾਨੂੰ ਰਿਜ਼ਲਟ ਨਹੀਂ ਮਿਲਿਆ। ਬਾਈ ਜੇ ਤੁਸੀਂ ਕੋਈ ਚੀਜ਼ ਯੂਜ਼ ਕਰਦੇ ਹੋ, ਸਾਨੂੰ ਮੈਸੇਜ ਵੀ ਕਰਿਆ ਕਰੋ ਵੀ ਮੈਨੂੰ ਰਿਜ਼ਲਟ ਨਹੀਂ ਆ ਰਿਹਾ, ਦੱਸੋ ਵੀ ਕਿਤੇ ਮੈਂ ਗਲਤ ਤਾਂ ਨਹੀਂ ਲਾ ਰਿਹਾ ਜਾਂ ਤੁਹਾਡੀ ਕੰਡੀਸ਼ਨ ਕੀ ਹੈ, ਵੀ ਬਹੁਤ ਕੁਝ ਹੋ ਸਕਦਾ ਹੈ। ਸੋ ਮੈਨੂੰ ਇਹੀ ਉਮੀਦ ਹੁੰਦੀ ਕਿ ਸਾਰਿਆਂ ਨੂੰ ਵਧੀਆ ਰਿਜ਼ਲਟ ਮਿਲੇ। ਸੋ ਸਤਿ ਸ਼੍ਰੀ ਅਕਾਲ ਜੀ।